ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਨੇ ਪਰ ਉੱਠ ਨਹੀਂ ਪਾਉਂਦੇ। ਉਹ ਕਹਿੰਦੇ ਅੰਮ੍ਰਿਤ ਵੇਲੇ ਉੱਠਣ ਦਾ ਚਾਅ ਬਹੁਤ ਆ, ਦਿਲ ਕਰਦਾ ਏ ਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪੀਏ, ਗੁਰਬਾਣੀ ਦਾ ਪਾਠ ਕਰੀਏ, ਆਪਣੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰੀਏ, ਪਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ਾਮ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਦੀਆਂ ਕੁਝ ਆਦਤਾਂ ਬਾਰੇ ਗੱਲ ਕਰਾਂਗੇ ਕਿ ਜੇਕਰ ਆਪਾਂ ਸ਼ਾਮ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਦੀਆਂ ਕੁਝ ਆਦਤਾਂ ਦੇ ਵਿੱਚ ਬਦਲਾਵ ਕਰ ਲਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਆਸਾਨ ਹੋ ਜਾਵੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲੇ ਜਾਗ ਵੀ ਆਵੇਗੀ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਵੀ ਜਪ ਪਾਵਾਂਗੇ ਅਤੇ ਆਪਣੇ ਬਾਕੀ ਕੰਮ ਧੰਦੇ ਵੀ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ। ਇਸ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਬਹੁਤ ਕੰਮ ਆ ਸਕਦੀ ਆ। ਤਾਂ ਫਿਰ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜਦੋਂ ਹੀ ਸੂਰਜ ਛਿਪਦਾ ਏ, ਸੂਰਜ ਛਿਪਣ ਤੋਂ ਬਾਅਦ ਸਾਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਏ। ਕੁਝ ਭੈਣ ਭਰਾ ਕੰਮਾਂ ਕਾਰਾਂ ਤੋਂ ਆਏ ਹੁੰਦੇ ਨੇ, ਇਸ ਕਰਕੇ ਉਹ ਕਹਿ ਦਿੰਦੇ ਵੀ ਸਾਡਾ ਸਰੀਰ ਥੱਕਿਆ ਟੁੱਟਿਆ ਹੁੰਦਾ ਏ, ਮਨ ਨਹੀਂ ਕਰਦਾ ਪਾਠ ਕਰਨ ਨੂੰ। ਪਰ ਯਕੀਨ ਕਰਕੇ ਜਾਣਿਓ ਜੇ, ਇੱਕ ਵਾਰ ਤੁਸੀਂ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ, ਪਾਠ ਕਰਦਿਆਂ ਕਰਦਿਆਂ ਹੀ ਸਾਡੇ ਸਰੀਰ ਦੀ ਸਾਰੀ ਥਕਾਵਟ ਉਤਰ ਜਾਵੇਗੀ, ਮਨ ਦੀ ਸਾਰੀ ਅਕਾਵਟ ਉਤਰ ਜਾਵੇਗੀ, ਸਾਡਾ ਤਨ ਅਤੇ ਮਨ ਇੱਕਦਮ ਹਲਕਾ ਹੋ ਜਾਂਦਾ ਏ। ਇੰਜ ਲੱਗਦਾ ਵੀ ਜਿਵੇਂ ਫਿਰ ਤੋਂ ਇੱਕ ਊਰਜਾ, ਐਨਰਜੀ ਮਿਲ ਗਈ ਹੋਵੇ। ਤਾਂ ਇਸ ਕਰਕੇ ਪਹਿਲੀ ਕੋਸ਼ਿਸ਼ ਸਾਡੀ ਇਹ ਹੋਵੇ ਕਿ ਰੋਜ਼ ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਤੇ ਭੈਣਾਂ ਬੀਬੀਆਂ ਜੋ ਆਪਣੇ ਘਰ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਦੇ ਲਈ ਤਾਂ ਇਹ ਜ਼ਰੂਰੀ ਆ ਕਿ ਉਹ ਭੈਣਾਂ ਬੀਬੀਆਂ ਘਰ ਦੇ ਵਿੱਚ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰੋ। ਜਿਹੜੇ ਕਰ ਨਹੀਂ ਸਕਦੇ ਉਹ ਆਪਣੇ ਟੀਵੀ, ਮੋਬਾਈਲ ਦੇ ਉੱਪਰ ਲਗਾ ਕੇ ਸੁਣ ਲਓ। ਅੰਮ੍ਰਿਤ ਵੇਲੇ ਅਤੇ ਸੰਧਿਆ ਦੇ ਵੇਲੇ ਸਾਡੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਕੀਰਤਨ ਚੱਲਣਾ ਚਾਹੀਦਾ ਹੈ। ਇਹਦੇ ਨਾਲ ਸਾਡੇ ਘਰ ਪਰਿਵਾਰ ਦੇ ਉੱਤੇ ਬੜਾ ਹੀ ਚੰਗਾ ਪ੍ਰਭਾਵ ਪੈਂਦਾ ਹੈ। ਘਰ ਦੇ ਉਹਨਾਂ ਜੀਆਂ ਦੇ ਕੰਨਾਂ ਦੇ ਵਿੱਚ ਵੀ ਗੁਰਬਾਣੀ ਦੀ ਆਵਾਜ਼ ਪੈਂਦੀ ਆ ਜੋ ਅਜੇ ਤੱਕ ਗੁਰੂ ਚਰਨਾਂ ਤੋਂ ਦੂਰ ਨੇ, ਜੋ ਗੁਰਬਾਣੀ ਦਾ ਪਾਠ ਨਹੀਂ ਕਰਦੇ, ਉਹਨਾਂ ਦਾ ਵੀ ਭਲਾ ਹੋ ਜਾਵੇਗਾ। ਇਸ ਕਰਕੇ ਸਵੇਰ ਵੇਲੇ, ਸੰਧਿਆ ਦੇ ਵੇਲੇ, ਭਾਵ ਕਿ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ, ਆਪਣੇ ਘਰ ਦੇ ਵਿੱਚ ਕੀਰਤਨ ਲਗਾਉਣਾ, ਇਹ ਬਹੁਤ ਚੰਗੀ ਆਦਤ ਆ। ਉਸ ਤੋਂ ਬਾਅਦ ਜਦੋਂ ਆਪਾਂ ਰਾਤ ਦਾ ਭੋਜਨ ਛਕਦੇ ਹਾਂ ਤਾਂ ਜਿਹੜਾ ਰਾਤ ਦਾ ਭੋਜਨ ਆ ਨਾ, ਉਹ ਸੌਣ ਤੋਂ ਘੱਟੋ ਘੱਟ ਇੱਕ ਦੋ ਘੰਟਾ ਪਹਿਲਾਂ ਹੀ ਛਕ ਲੈਣਾ ਚਾਹੀਦਾ ਹੈ ਅਤੇ ਕਦੇ ਵੀ ਭੋਜਨ ਛਕਦਿਆਂ ਹੋਇਆਂ ਟੀਵੀ ਜਾਂ ਮੋਬਾਈਲ ਨਹੀਂ ਦੇਖਣਾ ਚਾਹੀਦਾ। ਜਦੋਂ ਵੀ ਭੋਜਨ ਛਕਣਾ ਹੈ, ਆਪਣਾ ਟੀਵੀ ਬੰਦ ਕਰ ਦਿਓ, ਮੋਬਾਈਲ ਬੰਦ ਕਰ ਦਿਓ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਵਾਹਿਗੁਰੂ ਜੀ ਦਾ ਨਾਮ ਜਪਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਛਕਣਾ ਚਾਹੀਦਾ ਹੈ ਅਤੇ ਭੋਜਨ ਪ੍ਰਸ਼ਾਦਾ ਛਕਦਿਆਂ ਸਾਰ ਕਦੇ ਵੀ ਆਪਣੇ ਬਿਸਤਰ ਦੇ ਉੱਤੇ ਲੰਮੇ ਨਹੀਂ ਪੈ ਜਾਣਾ। ਇਹ ਨਾ ਹੀ ਸਵੇਰ ਵੇਲੇ ਇਹ ਕੰਮ ਕਰਨਾ ਹੈ, ਨਾ ਹੀ ਰਾਤ ਵੇਲੇ, ਕਿਉਂਕਿ ਜਦੋਂ ਆਪਾਂ ਭੋਜਨ ਛਕਦਿਆਂ ਸਾਰ ਆਪਣੇ ਬਿਸਤਰ ਦੇ ਉੱਪਰ ਲੰਮੇ ਪੈ ਜਾਂਦੇ ਹਾਂ ਜਾਂ ਫਿਰ ਬੈਠੇ ਰਹਿੰਦੇ ਹਾਂ ਤਾਂ ਸਾਡਾ ਭੋਜਨ ਪ੍ਰਸ਼ਾਦਾ ਚੰਗੀ ਤਰ੍ਹਾਂ ਪਚ ਨਹੀਂ ਪਾਉਂਦਾ। ਇਸ ਕਰਕੇ ਜੋ ਖਾਧਾ ਹੈ ਉਹਨੂੰ ਪਚਾਉਣ ਦੇ ਲਈ ਕੁਝ ਕਦਮ ਸਾਨੂੰ ਚੱਲਣਾ ਚਾਹੀਦਾ ਹੈ। ਭਾਵੇਂ ਤੁਸੀਂ ਆਪਣੇ ਘਰ ਦੇ ਵਿੱਚ ਹੀ ਕੁਝ ਕਦਮ ਚੱਲ ਲਓ। ਰਾਤ ਦੇ ਭੋਜਨ ਖਾਣ ਵੇਲੇ ਸਾਡੀ ਕੋਸ਼ਿਸ਼ ਇਹ ਹੋਵੇ ਵੀ ਸਾਦਾ ਭੋਜਨ ਛਕੀਏ। ਤੇਜ਼ ਮਸਾਲੇਦਾਰ ਤਲਿਆ ਹੋਇਆ ਭੋਜਨ ਛਕ ਕੇ ਵੀ ਰਾਤ ਨੂੰ ਬੇਚੈਨੀ ਰਹਿੰਦੀ ਆ, ਚੰਗੀ ਤਰ੍ਹਾਂ ਗੂੜ੍ਹੀ ਨੀਂਦ ਨਹੀਂ ਆਪਾਂ ਲੈ ਪਾਉਂਦੇ। ਤਾਂ ਜੇਕਰ ਰਾਤ ਨੂੰ ਚੰਗੀ ਗੂੜ੍ਹੀ ਨੀਂਦ ਨਾ ਆਈ ਤਾਂ ਫਿਰ ਸਵੇਰੇ ਕਿੰਜ ਉੱਠਾਂਗੇ? ਇਸ ਕਰਕੇ ਰਾਤ ਦਾ ਭੋਜਨ ਸਾਦਾ ਹੋਵੇ, ਘੱਟ ਖਾਣਾ ਚਾਹੀਦਾ। ਜੇ ਚਾਰ ਪ੍ਰਸ਼ਾਦਿਆਂ ਦੀ ਭੁੱਖ ਆ, ਤਿੰਨ ਛਕੋ, ਜੇ ਤਿੰਨ ਪ੍ਰਸ਼ਾਦਿਆਂ ਦੀ ਭੁੱਖ ਆ ਤਾਂ ਦੋ ਹੀ ਛਕੋ। ਉਸ ਤੋਂ ਬਾਅਦ ਕੀ ਕਰਨਾ ਹੈ ਕਿ ਜਦੋਂ ਹੀ ਆਪਾਂ ਸੌਣ ਦੇ ਲਈ ਬਿਲਕੁਲ ਤਿਆਰ ਆ, ਆਪਣੇ ਬਿਸਤਰ ਤੇ ਜਾਣਾ ਹੈ, ਤਾਂ ਬਿਸਤਰ ਤੇ ਜਾ ਕੇ ਜੋ ਵੀ ਦਿਨ ਭਰ ਦੀਆਂ ਗੱਲਾਂ ਬਾਤਾਂ ਨੇ, ਜੋ ਵੀ ਚਿੰਤਾਵਾਂ ਪਰੇਸ਼ਾਨੀਆਂ ਨੇ, ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ। ਕਿਉਂਕਿ ਦੇਖੋ, ਆਪਾਂ ਗ੍ਰਹਿਸਤੀ ਹਾਂ, ਭਾਵੇਂ ਆਪਾਂ ਬਾਹਰ ਕੰਮ ਧੰਦੇ ਕਰਦੇ ਹਾਂ, ਭਾਵੇਂ ਘਰ ਦੇ ਵਿੱਚ ਰਹਿ ਕੇ ਘਰ ਨੂੰ ਸੰਭਾਲਦੇ ਹਾਂ, ਤਾਂ ਪੂਰੇ ਦਿਨ ਦੇ ਵਿੱਚ ਸਾਡਾ ਕਈ ਲੋਕਾਂ ਦੇ ਨਾਲ ਮਿਲਣਾ ਜੁਲਣਾ ਹੁੰਦਾ ਹੈ, ਕਈਆਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ, ਕਈ ਤਰ੍ਹਾਂ ਦੀ ਐਨਰਜੀ ਅਸੀਂ ਇਕੱਠੀ ਕੀਤੀ ਹੁੰਦੀ ਆ, ਕਈ ਤਰ੍ਹਾਂ ਦੀਆਂ ਚਿੰਤਾਵਾਂ ਬੋਝ ਸਾਡੇ ਮਨ ਦੇ ਉੱਤੇ ਬਣ ਜਾਂਦੇ ਨੇ। ਭਾਵ ਕਿ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਕੁਝ ਚੰਗੀਆਂ ਵੀ ਹੋ ਸਕਦੀਆਂ ਨੇ, ਪਰ ਜੇਕਰ ਮਨ ਦੇ ਉੱਤੇ ਕੋਈ ਬੋਝ ਜਾਂ ਚਿੰਤਾ ਹੈ ਤਾਂ ਉਹ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਸਾਂਝੀ ਕਰਕੇ ਸੌਣਾ। ਜਦੋਂ ਹੀ ਆਪਾਂ ਮਨ ਹੀ ਮਨ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗੱਲਾਂ ਕਰਾਂਗੇ ਨਾ, ਸਾਡੇ ਮਨ ਦੇ ਸਾਰੇ ਬੋਝ ਚਿੰਤਾਵਾਂ ਲਹਿ ਜਾਣਗੀਆਂ, ਮਨ ਇੱਕਦਮ ਹਲਕਾ ਹੋ ਜਾਂਦਾ ਹੈ। ਇਹ ਅਨੁਭਵ ਤੁਸੀਂ ਅੱਜ ਹੀ ਕਰਕੇ ਦੇਖਿਓ। ਅੱਜ ਹੀ ਸੌਣ ਲੱਗਿਆਂ ਬਿਸਤਰ ਤੇ ਬੈਠ ਕੇ ਆਪਣੇ ਦਿਨ ਭਰ ਦੀਆਂ ਗਤੀਵਿਧੀਆਂ ਤੇ ਧਿਆਨ ਦੇਣਾ ਹੈ ਕਿ ਅੱਜ ਪੂਰੇ ਦਿਨ ਦੇ ਵਿੱਚ ਮੈਂ ਕੀ ਕੀ ਕੰਮ ਕੀਤਾ ਹੈ। ਇੱਕ ਤਾਂ ਇੰਜ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਪੂਰੇ ਦਿਨ ਦੇ ਵਿੱਚ ਕਿੰਨੇ ਚੰਗੇ ਕੰਮ ਕੀਤੇ ਆ, ਕਿੰਨੇ ਮਾੜੇ ਕੰਮ ਕੀਤੇ ਆ।
ਜਦੋਂ ਆਪਾਂ ਚੰਗੇ ਮਾੜੇ ਕੰਮਾਂ ਦੀ ਗਿਣਤੀ ਕਰਨੀ ਸ਼ੁਰੂ ਕਰ ਦੇਵਾਂਗੇ ਨਾ, ਤਾਂ ਦੇਖਣਾ ਕੁਝ ਹੀ ਦਿਨਾਂ ਮਹੀਨਿਆਂ ਦੇ ਵਿੱਚ ਸਾਡੇ ਮਾੜੇ ਕੰਮ ਘਟ ਜਾਣਗੇ, ਚੰਗੇ ਕੰਮ, ਨੇਕ ਕੰਮਾਂ ਦੀ ਗਿਣਤੀ ਵੱਧ ਜਾਵੇਗੀ। ਜਿਵੇਂ ਆਪਾਂ ਪੈਸਿਆਂ ਦਾ ਹਿਸਾਬ ਕਿਤਾਬ ਕਰਦੇ ਹਾਂ, ਉਵੇਂ ਹੀ ਸਾਨੂੰ ਦਿਨ ਭਰ ਦੇ ਕੰਮਾਂ ਕਾਰਾਂ ਦੇ ਹਿਸਾਬ ਕਿਤਾਬ ਕਰਨਾ ਚਾਹੀਦਾ ਵੀ ਅੱਜ ਪੂਰੇ ਦਿਨ ਦੇ ਵਿੱਚ ਮੈਂ ਕਿੰਨੇ ਨੇਕ ਕੰਮ ਕੀਤੇ ਆ, ਕਿੰਨੇ ਮੇਰੇ ਤੋਂ ਜਾਣੇ ਅਣਜਾਣੇ ਦੇ ਵਿੱਚ ਮਾੜੇ ਕੰਮ ਹੋਏ ਆ। ਹੋ ਜਾਂਦੇ ਆ ਆਪਣੇ ਤੋਂ ਕਈ ਵਾਰ ਕਈਆਂ ਦਾ ਦਿਲ ਦੁਖਾਇਆ ਹੋਵੇਗਾ, ਕਿਸੇ ਨੂੰ ਮਾੜਾ ਬੋਲਿਆ ਗਿਆ ਹੋਵੇਗਾ, ਕਿਸੇ ਦੇ ਉੱਤੇ ਜਾਣੇ ਅਣਜਾਣੇ ਦੇ ਵਿੱਚ ਅਸੀਂ ਗੁੱਸਾ ਕਰ ਦਿੱਤਾ ਹੋਵੇਗਾ, ਕਈ ਵਾਰ ਝੂਠ ਬੋਲਿਆ ਹੋਵੇਗਾ। ਬਹੁਤ ਸਾਰੀਆਂ ਗਲਤੀਆਂ ਨੇ, ਬਹੁਤ ਸਾਰੇ ਪਾਪ ਨੇ ਜੋ ਆਪਾਂ ਦਿਨ ਭਰ ਦੇ ਵਿੱਚ ਕਰ ਬੈਠਦੇ ਹਾਂ, ਕੁਝ ਜਾਣੇ ਵਿੱਚ, ਕੁਝ ਅਣਜਾਣੇ ਵਿੱਚ। ਉਹ ਸਾਰੀਆਂ ਗਲਤੀਆਂ ਦੀ ਪਰਮਪਿਤਾ ਪਰਮਾਤਮਾ ਜੀ ਤੋਂ ਮਾਫੀ ਮੰਗਣੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਜਾਣੇ ਅਣਜਾਣੇ ਦੇ ਵਿੱਚ ਮੇਰੇ ਤੋਂ ਬਹੁਤ ਗਲਤੀਆਂ ਹੋ ਗਈਆਂ ਨੇ, ਮੇਰੇ ਤੋਂ ਬਹੁਤ ਪਾਪ ਹੋ ਗਏ ਨੇ। ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਬਹੁਤ ਦਿਆਲੂ ਹੋ, ਤੁਸੀਂ ਮੇਰੇ ਤੇ ਤਰਸ ਕਰੋ, ਮੇਰੀਆਂ ਇਹ ਗਲਤੀਆਂ, ਮੇਰੇ ਇਹ ਪਾਪ ਬਖਸ਼ ਦਿਓ ਤੇ ਅੱਗੇ ਤੋਂ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਮੇਰੇ ਕਰਕੇ ਕਦੇ ਕਿਸੇ ਦਾ ਦਿਲ ਨਾ ਦੁਖੇ, ਮੇਰੇ ਕਰਕੇ ਕਦੇ ਕਿਸੇ ਦਾ ਮਾੜਾ ਨਾ ਹੋਵੇ। ਸਤਿਗੁਰ ਸੱਚੇ ਪਾਤਸ਼ਾਹ, ਇਹ ਗਲਤੀਆਂ ਕਰਨ ਤੋਂ ਮੈਨੂੰ ਆਪ ਹੀ ਬਚਾ ਲਓ। ਫਿਰ ਉਸ ਤੋਂ ਬਾਅਦ ਦਿਨ ਭਰ ਦੇ ਵਿੱਚ ਜੋ ਵੀ ਤੁਹਾਡੇ ਨਾਲ ਚੰਗਾ ਹੋਇਆ, ਜੋ ਵੀ ਤੁਸੀਂ ਕੁਝ ਪ੍ਰਾਪਤ ਕੀਤਾ, ਉਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ, ਅੱਜ ਤੁਹਾਡੀ ਕਿਰਪਾ ਦੇ ਨਾਲ ਪੂਰਾ ਦਿਨ ਬੜਾ ਸੋਹਣਾ ਬੀਤਿਆ ਏ। ਅੱਜ ਆਪ ਆਪ ਜੀ ਦੀ ਕਿਰਪਾ ਦੇ ਨਾਲ ਆਪ ਜੀ ਨੇ ਬੜੇ ਚੰਗੇ ਲੋਕਾਂ ਦੇ ਨਾਲ ਮੇਲ ਕਰਾਇਆ। ਸਤਿਗੁਰ ਸੱਚੇ ਪਾਤਸ਼ਾਹ, ਉਹਦੇ ਲਈ ਆਪ ਜੀ ਦਾ ਸ਼ੁਕਰਾਨਾ। ਜੋ ਆਪ ਜੀ ਨੇ ਮੈਨੂੰ ਦਾਤਾਂ ਦਿੱਤੀਆਂ ਨੇ ਉਹਦੇ ਲਈ ਸ਼ੁਕਰਾਨਾ। ਜੇ ਕੋਈ ਨੇਕ ਕੰਮ ਕੀਤਾ ਹੈ ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ, ਤੁਸੀਂ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਤੋਂ ਇਹ ਸੇਵਾ ਕਰਵਾਈ ਆ। ਜੋ ਵੀ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾਮ ਜਪਿਆ, ਸਾਰੀ ਬਾਣੀ ਦਾ ਕਹਿ ਦੇਣਾ ਕਿ ਸਤਿਗੁਰ ਸੱਚੇ ਪਾਤਸ਼ਾਹ, ਸਵੇਰ ਤੋਂ ਲੈ ਕੇ ਹੁਣ ਤੱਕ ਜੋ ਵੀ ਆਪ ਜੀ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਤੋਂ ਸੇਵਾ ਕਰਵਾਈ ਆ, ਜੋ ਵੀ ਬਾਣੀ ਦੀ ਸੇਵਾ ਆਪ ਜੀ ਨੇ ਕਰਵਾਈ ਆ, ਉਹ ਆਪ ਜੀ ਪ੍ਰਵਾਨ ਕਰ ਲੈਣਾ। ਜੋ ਵੀ ਮੇਰੇ ਤੋਂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ ਨੇ, ਉਹਨਾਂ ਗਲਤੀਆਂ ਨੂੰ ਮਾਫ ਕਰ ਦੇਣਾ। ਜਿਵੇਂ ਵੀ ਤੁਸੀਂ ਅਰਦਾਸ ਬੇਨਤੀ ਕਰਨਾ ਚਾਹੁੰਦੇ ਹੋ ਨਾ, ਉਵੇਂ ਹੀ ਕਰ ਲਿਓ ਜੀ, ਕਿਉਂਕਿ ਅਰਦਾਸ ਬੇਨਤੀ ਸ਼ਬਦਾਂ ਦੀ ਮੁਹਤਾਜ ਨਹੀਂ ਆ। ਅਰਦਾਸ ਸਾਡੇ ਮਨ ਦੀ ਭਾਵਨਾ ਹੀ, ਪਰ ਅਰਦਾਸ ਕਰਨੀ ਬਹੁਤ ਜ਼ਰੂਰੀ ਆ। ਜਦੋਂ ਹੀ ਅਸੀਂ ਬਾਣੀ ਦਾ ਪਾਠ ਕਰਦੇ ਹਾਂ, ਸ਼ਬਦ ਜਾਪ ਕਰਦੇ ਹਾਂ, ਤਾਂ ਵਾਹਿਗੁਰੂ ਜੀ ਦੀ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਚਾਹੀਦੀ ਹੈ ਕਿ ਪਾਤਸ਼ਾਹ ਭੁੱਲ ਚੁੱਕ ਮਾਫ ਕਰਨੀ, ਕਿਉਂਕਿ ਗਲਤੀਆਂ ਸਾਡੇ ਤੋਂ ਹੋ ਜਾਂਦੀਆਂ ਨੇ। ਸੋ ਇਸੇ ਹੀ ਤਰ੍ਹਾਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਦਿਨ ਭਰ ਦੀਆਂ ਜੋ ਵੀ ਗਲਤੀਆਂ, ਭਾਵੇਂ ਅਸੀਂ ਬਾਣੀ ਪੜ੍ਹਨ ਲੱਗਿਆਂ ਕੀਤੀਆਂ ਨੇ, ਸੇਵਾ ਕਰਨ ਲੱਗਿਆਂ ਕੀਤੀਆਂ ਨੇ, ਜਾਂ ਫਿਰ ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਸਾਡੇ ਤੋਂ ਗਲਤੀਆਂ ਹੋਈਆਂ ਨੇ, ਉਹਨਾਂ ਗਲਤੀਆਂ ਦੀ ਮਾਫੀ ਅਤੇ ਜੋ ਵੀ ਚੰਗੇ ਕੰਮ ਸਤਿਗੁਰ ਸੱਚੇ ਪਾਤਸ਼ਾਹ ਨੇ ਕਰਾਏ ਨੇ ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਫਿਰ ਉਸ ਤੋਂ ਬਾਅਦ ਕਰਨੀ ਆ ਅੰਮ੍ਰਿਤ ਵੇਲੇ ਦੀ ਅਰਦਾਸ ਬੇਨਤੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹ ਅਰਜ਼ੀ ਲਾਉਣੀ ਆ ਮਿੰਨਤਾਂ ਕਰਨੀਆਂ ਨੇ, ਤਰਲੇ ਕਰਨੇ ਆ ਵੀ ਸਤਿਗੁਰ ਸੱਚੇ ਪਾਤਸ਼ਾਹ, ਮੈਂ ਆਲਸੀ ਹਾਂ, ਮੇਰੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਆਪ ਜੀ ਕਿਰਪਾ ਕਰੋ, ਕਿਰਪਾ ਕਰੋ, ਮੇਰੇ ਤੇ ਤਰਸ ਕਰੋ। ਸਤਿਗੁਰ ਸੱਚੇ ਪਾਤਸ਼ਾਹ, ਆਪ ਜੀ ਅੰਮ੍ਰਿਤ ਵੇਲੇ ਦੀ ਦਾਤ ਮੇਰੀ ਝੋਲੀ ਦੇ ਵਿੱਚ ਪਾਓ। ਪਾਤਸ਼ਾਹ, ਆਪ ਹੀ ਸਵੇਰੇ ਮੈਨੂੰ ਉਦਮ ਦੇ ਕੇ ਉਠਾਉਣਾ। ਸਤਿਗੁਰ ਸੱਚੇ ਪਾਤਸ਼ਾਹ, ਆਪ ਹੀ ਮੇਰੇ ਤੋਂ ਬਾਣੀ ਦੀ ਸੇਵਾ ਕਰਵਾ ਲੈਣਾ। ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅੰਮ੍ਰਿਤ ਵੇਲੇ ਉੱਠਣ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਨੀ ਆ। ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਆ। ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਹੀ ਆਪਾਂ ਅੰਮ੍ਰਿਤ ਵੇਲੇ ਦੀ ਅਰਦਾਸ ਬੇਨਤੀ ਕਰੀਏ ਤਾਂ ਬੜਾ ਚੰਗਾ ਹੋਵੇਗਾ ਕਿ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ। ਜੇ ਤੁਸੀਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਨਹੀਂ ਪੜ੍ਹਦੇ ਜਾਂ ਪੜ੍ਹਨ ਤੋਂ ਬਾਅਦ ਵੀ ਤੁਹਾਨੂੰ ਨੀਂਦ ਨਹੀਂ ਆਈ, ਪਹਿਲੀ ਗੱਲ ਤਾਂ ਨਾਲ ਦੀ ਨਾਲ ਨੀਂਦ ਆ ਜਾਵੇਗੀ। ਜੇ ਨਹੀਂ ਨੀਂਦ ਆਈ ਤਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ। ਕਦੇ ਵੀ ਮਨ ਦੇ ਉੱਤੇ ਕੋਈ ਵੀ ਇੱਧਰ ਉੱਧਰ ਦੀ ਗੱਲ ਨਹੀਂ ਸੋਚਣੀ, ਕਿਉਂਕਿ ਜੋ ਵੀ ਸੋਚਦੇ ਸੋਚਦੇ ਆਪਾਂ ਸੌਂ ਗਏ ਨਾ, ਸਾਰੀ ਰਾਤ ਸਾਡੇ ਮਨ ਅੰਦਰ ਉਹੀ ਗੱਲਾਂ ਚੱਲਣਗੀਆਂ। ਇਸ ਕਰਕੇ ਵਾਹਿਗੁਰੂ ਵਾਹਿਗੁਰੂ ਜਪਦਿਆਂ ਸੌਣਾ ਏ, ਜਾਂ ਫਿਰ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਨਾਮ ਸਿਮਰਨ ਕਰਦੇ ਹੋਏ ਸੌਂ ਜਾਓ। ਦਸਾਂ ਹੀ ਗੁਰੂ ਸਾਹਿਬਾਨਾਂ ਦੇ ਵਿੱਚ ਇੱਕੋ ਹੀ ਜੋਤ ਵਰਤ ਰਹੀ ਆ। ਤੁਸੀਂ ਜਿੱਥੇ ਤੁਹਾਡਾ ਮਨ ਟਿਕਦਾ ਹੈ ਨਾ, ਭਾਵੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਓ, ਗੁਰੂ ਤੇਗ ਬਹਾਦਰ ਜੀ ਦੇ ਨਾਮ ਦਾ ਸਿਮਰਨ ਕਰ ਲਓ, ਮਤਲਬ ਜਿੱਥੇ ਤੁਹਾਡਾ ਮਨ ਟਿਕਦਾ ਏ, ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੇ ਨਾਮ ਦਾ ਸਿਮਰਨ ਕਰ ਲਓ। ਜਿਵੇਂ ਤੁਹਾਨੂੰ ਆਨੰਦ ਆਉਂਦਾ ਏ, ਸਕੂਨ ਮਿਲਦਾ ਏ, ਦਸਾਂ ਹੀ ਗੁਰੂ ਸਾਹਿਬਾਨਾਂ ਦੇ ਵਿੱਚ ਇੱਕੋ ਹੀ ਜੋਤ ਵਰਤ ਰਹੀ ਹੈ। ਤੁਸੀਂ ਇਸ ਤਰ੍ਹਾਂ ਗੁਰੂ ਸਾਹਿਬਾਨਾਂ ਦੇ ਨਾਮ ਜਪਦਿਆਂ ਜਪਦਿਆਂ ਵੀ ਸੌਂ ਸਕਦੇ ਹੋ। ਦੇਖਣਾ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਬਹੁਤ ਆਸਾਨ ਹੋ ਜਾਵੇਗਾ। ਉੱਠਦਿਆਂ ਸਾਰ ਹੀ ਫਿਰ ਸਾਡੇ ਮਨ ਦੇ ਵਿੱਚੋਂ ਉਹੀ ਸ਼ਬਦ ਨਿਕਲੇਗਾ ਜੋ ਰਾਤ ਨੂੰ ਜਪਦੇ ਹੋਏ ਸੁੱਤੇ। ਜੇ ਤਾਂ ਵਾਹਿਗੁਰੂ ਵਾਹਿਗੁਰੂ ਜਪਦੇ ਸੁੱਤੇ ਆ ਤਾਂ ਉੱਠਦਿਆਂ ਸਾਰ ਆਪਣੇ ਆਪ ਹੀ ਨਿਕਲੇਗਾ ਵਾਹਿਗੁਰੂ। ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਦੇ ਕਰਦੇ ਸੁੱਤੇ ਤਾਂ ਆਪਣੇ ਆਪ ਹੀ ਮੁਖ ਚੋਂ ਨਿਕਲੇਗਾ ਧੰਨ ਗੁਰੂ ਨਾਨਕ ਦੇਵ ਜੀ, ਤੇਰਾ ਹੀ ਆਸਰਾ। ਜੇਕਰ ਤੁਸੀਂ ਹੋਰ ਕੋਈ ਬੋਝ, ਚਿੰਤਾ, ਕੋਈ ਵੀ ਇੱਧਰ ਉੱਧਰ ਦੀ ਗੱਲ ਸੋਚਦੇ ਹੋਏ ਸੁੱਤੇ ਸੀ ਤਾਂ ਫਿਰ ਉਹ ਗੱਲ ਨੇ ਆਪਣਾ ਪ੍ਰਭਾਵ ਤੁਹਾਡੇ ਤੇ ਪਾ ਲੈਣਾ ਹੈ। ਇਸ ਕਰਕੇ ਕੋਸ਼ਿਸ਼ ਇਹ ਕਰਨੀ ਆ ਕਿ ਅਸੀਂ ਰਾਤ ਨੂੰ ਗੁਰੂ ਗੁਰੂ ਕਰਦਿਆਂ ਸੋਈਏ, ਗੁਰੂ ਅੱਗੇ ਅਰਦਾਸਾਂ, ਬੇਨਤੀਆਂ, ਆਪਣੀਆਂ ਅਰਜ਼ੀਆਂ ਲਾ ਕੇ ਸੋਈਏ। ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਦੇ ਨੇ, ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਜ਼ਰੂਰ ਪਾਉਂਦੇ ਨੇ, ਕਿਉਂਕਿ ਇਹ ਦਾਤ ਵਾਹਿਗੁਰੂ ਜੀ ਦੀ ਖੁਸ਼ੀ ਦੇ ਨਾਲ ਮਿਲਦੀ ਆ। ਔਰ ਵਾਹਿਗੁਰੂ ਜੀ ਖੁਸ਼ ਵੀ ਸਾਡੇ ਤੇ ਤਾਂ ਹੁੰਦੇ ਆ ਨਾ ਜਦੋਂ ਅਸੀਂ ਚੰਗੇ ਕੰਮ ਕਰੀਏ। ਜੇ ਹੁਣ ਦਿਨ ਭਰ ਦੇ ਵਿੱਚ ਨੇਕ ਕੰਮ ਕਰਾਂਗੇ, ਕੋਈ ਭਲੇ ਦਾ ਕੰਮ ਕਰਾਂਗੇ, ਕਿਸੇ ਦੀ ਮਦਦ ਕਰਾਂਗੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪੇ ਖੁਸ਼ ਹੋਣਗੇ। ਪਰ ਜੇ ਦਿਨ ਭਰ ਦੇ ਵਿੱਚ ਅਸੀਂ ਝੂਠ ਬੋਲਦੇ ਰਹੇ, ਠੱਗੀ ਠੋਰੀ ਕਰਦੇ ਰਹੇ, ਕਿਸੇ ਨਾ ਕਿਸੇ ਦਾ ਦਿਲ ਦੁਖਾਉਂਦੇ ਰਹੇ, ਤਾਂ ਫਿਰ ਸਭਨਾਂ ਦੇ ਵਿੱਚ ਹੀ ਉਹ ਵਾਹਿਗੁਰੂ ਜੀ ਵਸਦੇ ਨੇ। ਸਭ ਹੀ ਉਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਪਰਮਪਿਤਾ ਪਰਮਾਤਮਾ ਦੇ ਬੱਚੇ ਆ। ਹੋ ਸਕਦਾ ਜਿਹੜਾ ਬੰਦਾ ਸਾਨੂੰ ਚੰਗਾ ਨਹੀਂ ਲੱਗਦਾ, ਉਹ ਮਾਲਕ ਨੂੰ ਕੀ ਪਤਾ ਕਿੰਨਾ ਪਿਆਰਾ ਲੱਗਦਾ ਹੋਵੇ। ਅਸੀਂ ਇੱਦਾਂ ਹੀ ਉਹਦਾ ਹਰ ਰੋਜ਼ ਦਿਲ ਦੁਖਾਉਂਦੇ ਰਹਿੰਦੇ ਹਾਂ। ਸੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਵੱਲ ਧਿਆਨ ਦੇਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਸਾਰੇ ਬੱਚੇ ਬੜੇ ਪਿਆਰੇ ਆ। ਕੋਸ਼ਿਸ਼ ਕਰੀਏ ਵੀ ਸਾਡੇ ਕੋਲੋਂ ਕਿਸੇ ਦਾ ਵੀ ਦਿਲ ਦੁਖੀ ਨਾ ਹੋਵੇ, ਨਾ ਜਾਣੇ ਵਿੱਚ ਨਾ ਅਣਜਾਣੇ ਦੇ ਵਿੱਚ। ਜੇ ਦਿਲ ਦੁਖੀ ਕੀਤਾ ਹੈ ਤਾਂ ਵਾਹਿਗੁਰੂ ਜੀ ਤੋਂ ਮਾਫੀ ਮੰਗ ਲੈਣੀ ਆ, ਕਿਉਂਕਿ ਜੇਕਰ ਕਿਸੇ ਦਾ ਦਿਲ ਸਾਡੇ ਕਰਕੇ ਦੁਖਿਆ ਹੈ ਨਾ, ਅੰਮ੍ਰਿਤ ਵੇਲੇ ਜਾਗ ਨਹੀਂ ਆਵੇਗੀ, ਭਾਵੇਂ ਕੋਈ ਜਿੰਨਾ ਮਰਜ਼ੀ ਪੱਕਾ ਨਿਤਨੇਮੀ ਹੋਵੇ। ਇਹ ਲਿਖ ਕੇ ਰੱਖ ਲਓ, ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ ਨਾ, ਜੇਕਰ ਦਿਨ ਭਰ ਦੇ ਵਿੱਚ ਕੋਈ ਮਾੜਾ ਕੰਮ ਕੀਤਾ ਹੈ, ਕਿਸੇ ਦਾ ਦਿਲ ਦੁਖਾ ਦਿੱਤਾ, ਕਿਸੇ ਦੀ ਨਿੰਦਿਆ ਚੁਗਲੀ ਕਰ ਦਿੱਤੀ ਆ, ਪਹਿਲੀ ਗੱਲ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਿਆ ਨਹੀਂ ਜਾਣਾ। ਜੇ ਕਿਤੇ ਕੋਸ਼ਿਸ਼ ਕਰਨ ਦੇ ਬਾਵਜੂਦ ਤੁਸੀਂ ਉੱਠ ਗਏ, ਤੁਹਾਡਾ ਬਾਣੀ ਦੇ ਵਿੱਚ ਮਨ ਨਹੀਂ ਲੱਗਣਾ, ਸਿਮਰਨ ਦੇ ਵਿੱਚ ਮਨ ਨਹੀਂ ਲੱਗਣਾ।